ਸਮਾਜ ਸੇਵੀ ਅਤੇ ਹਾਸ ਕਲਾਕਾਰ ਟੀਟੂ ਬਾਨੀਆ ਉਰਫ ਜੈ ਪ੍ਰਕਾਸ਼ ਜੈਨ ਸਾਥੀਆਂ ਸਮੇਤ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਉਹਨਾਂ ਨੂੰ ਪਾਰਟੀ ਦੇ ਕੌਮੀ ਕਾਰਜਕਾਰਨੀ ਮੈਂਬਰ ਹਰਜੀਤ ਸਿੰਘ ਗਰੇਵਾਲ ਨੇ ਭਾਜਪਾ ਦੇ ਵਿੱਚ ਸ਼ਾਮਲ ਕੀਤਾ ਹੈ, ਜਿਨ੍ਹਾਂ ਨੇ ਇਸ ਮੌਕੇ ਵਿਰੋਧੀ ਪਾਰਟੀਆਂ ਨੂੰ ਜੰਮ ਕੇ ਨਿਸ਼ਾਨੇ ਤੇ ਲਿਆ। ਉੱਥੇ ਹੀ ਪਾਰਟੀ ਦੇ ਕੌਮੀ ਕਾਰਜਕਾਰਨੀ ਮੈਂਬਰ ਹਰਜੀਤ ਸਿੰਘ ਗਰੇਵਾਲ ਨੇ ਟੀਟੂ ਬਾਨੀਆ ਦਾ ਭਾਜਪਾ ਵਿੱਚ ਸਵਾਗਤ ਕੀਤਾ, ਕਿਹਾ ਕਿ ਪਾਰਟੀ ਵਿੱਚ ਕੋਈ ਵੀ ਵੱਡਾ ਛੋਟਾ ਨਹੀਂ ਹੈ, ਬਲਕਿ ਸਾਰੇ ਮਿਲ ਕੇ ਲੋਕ ਹਿੱਤ ਵਿੱਚ ਕੰਮ ਕਰ ਰਹੇ ਨੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਵਾਂ ਗਰੇਵਾਲ ਸਾਹਿਬ ਜੀ ਦਾ, ਕਿਉਂਕਿ ਬਾਹਲੇ ਸੱਚ ਬੋਲਦੇ ਆ, ਮੇਰੇ ਤੋਂ ਵੀ ਵੱਧ ਕੱਬੇ ਆ, ਕਿਉਂਕਿ ਇਹਨਾਂ ਨੂੰ ਦੇਖ ਦੇਖ ਕੇ ਹੀ ਮੈਂ ਸਿੱਖਿਆ ਵਾ ਕਰਾ, ਕਿਉਂਕਿ ਅਸੀਂ ਤਾਂ ਤਜਰਬਾ ਮੇਰਾ ਬਹੁਤ ਘੱਟ ਆ ਕਰਾ, ਕਿਉਂਕਿ ਗਰੇਵਾਲ ਸਾਹਿਬ ਜਿਹੜੇ ਹੈਗੇ ਆ ਆਸਮਾਨ ਨੇ, ਮੈਂ ਜ਼ਮੀਨ ਆ ਕਰਾ। ਤੇ ਕਹਿਣ ਦਾ ਭਾਵ ਸੱਚ ਬੜਾ ਚੁੱਭਦਾ ਹੁੰਦਾ ਵਾ। ਅੱਜ ਬੜੀ ਮਨ ਨੂੰ ਖੁਸ਼ੀ ਮਿਲ ਰਹੀ ਆ ਵੀ ਮੈਂ ਹੁਣ 12 ਸਾਲਾਂ ਬਾਅਦ ਮੈਂ ਸਹੀ ਟਿਕਾਣੇ ਤੇ ਪਹੁੰਚਿਆ ਵਾਂ ਕਰਾ, ਕਿਉਂਕਿ ਇੱਕ ਟਿਕਾਣਾ ਲੱਭਦੇ ਨੂੰ ਕਈ ਵਾਰ ਸਾਡੇ ਹਲਕੇ ਦੇ ਵਿਚੋਲੇ ਵਿਚੂਲੇ ਢਿੱਲੇ ਸੀਗੇ ਕਰਾ, ਜਿਹੜੇ ਅੱਜ ਤੱਕ ਟੀਟੂ ਬਾਨੀਆ ਉਹਨਾਂ ਨੂੰ ਦਿਖਿਆ ਨਹੀਂ ਕਰਾ, ਤੇ ਵਿਚੋਲਿਆਂ ਦੀ ਵੀ ਗੱਲ ਕਰਾਂਗੇ ਕਰਾ। ਵੈਸੇ ਨਾ ਅੱਜ ਕੱਲ੍ਹ ਇੱਕ ਬੜੀ ਮਨ ਨੂੰ ਠੇਸ ਪਹੁੰਚਦੀ ਆ ਵੀ BJP ਨੂੰ ਕਈ ਲੋਕ ਕਿਸਾਨਾਂ ਦੇ ਪ੍ਰਤੀ ਜ਼ਹਿਰ ਭਰ ਰਹੇ ਨੇ ਕਰਾ। ਉਹ ਕਹੇ ਸੋਚੋ ਵੀ ਕਿਸਾਨ ਵਿਰੋਧ ਦੀ ਪਾਰਟੀ ਆ BJP, ਜਿਹੜੇ ਸਾਡੇ ਲੀਡਰਾਂ ਦੇ ਹੈਗੇ ਆ, ਉਹ ਉਹਨਾਂ ਦੀ ਆਹ ਵਿਚਾਰਧਾਰਾ ਦਿਨੋਂ ਦਿਨ ਬਣਾਈ ਜਾ ਰਹੀ ਆ। ਹੁਣ ਜਿਵੇਂ ਆਪਾਂ ਮੰਨ ਲਓ ਕੰਗਨਾ ਵਾ, ਸਾਡੀ ਐਮਪੀ ਆ, ਉਹਨਾਂ ਦੀ ਫਿਲਮ ਹਜੇ ਆਈ ਨਹੀਂ, ਰਿਲੀਜ਼ ਹੋਈ ਨਹੀਂ, ਤੇ ਉਹਦੇ ਵਿਰੋਧ ਹੋਣ ਲੱਗ ਗਿਆ। ਝੰਡੇ ਲੈ ਲੈ ਕੇ ਕਈ ਆ ਜਾਂਦੇ ਨੇ ਬੇਨਕਾਬ ਜਿਹੇ, ਪਰ ਬੁੱਢਾ ਨਾਲਾ ਆਏ ਨੂੰ 20 ਸਾਲ ਹੋ ਗਏ ਨੇ, ਪਰ ਹਜੇ ਤੱਕ ਝੰਡੇ ਲੈ ਕੇ ਉੱਥੇ ਕੋਈ ਨਹੀਂ ਪਹੁੰਚਿਆ ਗਾ। ਚਿੱਟੇ ਨਾਲ ਨੌਜਵਾਨ ਰੋਜ਼ ਮਰਦੇ ਨੇ ਕਰਾ। ਹਾਂ, ਅਸੀਂ ਫਿਲਮਾਂ ਦਾ ਵਿਰੋਧ ਕਰ ਸਕਦੇ ਹਾਂ ਜਿਹੜੀ ਹਜੇ ਸੈਂਸਰ ਤੱਕ ਨਹੀਂ ਹੋਈ ਕਰਾ। ਚਿੱਟੇ ਨਾਲ ਨੌਜਵਾਨ ਮਰਦੇ ਆ, ਕੁੜੀਆਂ ਮਰ ਰਹੀਆਂ ਨੇ ਕਰਾ, ਉਹਦੇ ਵਾਸਤੇ ਯਾਨੀ ਕਹਿਣ ਦਾ ਭਾਵ ਕੋਈ ਝੰਡੇ ਲੈ ਕੇ ਨਹੀਂ ਆ ਰਿਹਾ ਇੱਥੇ। ਇੱਥੇ ਸਾਰਾ ਕੰਮ ਆਵਾ ਤਵਾ ਹੋਇਆ ਪਿਆ ਵਾ। ਚੌਥੇ ਦਿਨ ਇੱਥੇ ਭਗਵੰਤ ਮਾਨ ਜੀ ਮੰਤਰੀ ਬਦਲ ਦਿੰਦੇ ਆ। ਉਹ ਮੰਤਰੀ ਬਦਲਣ ਦਾ ਵੀ ਕਾਰਨ ਕੋਈ ਲੋਕਾਂ ਵਾਸਤੇ ਨਹੀਂ ਆ। ਉਹ ਕਹਿੰਦੇ ਵੀ ਜਿੰਨੇ ਵੀ ਐਮਐਲਏ 92 ਨੇ, ਸਾਰਿਆਂ ਨੂੰ ਮੰਤਰੀ ਬਣਾ ਬਣਾ ਕੇ ਝੂਟੇ ਦਵਾਉਣੇ ਵੱਡੀ ਗੱਡੀ 'ਚ, ਵੱਡੀ ਗੱਡੀ 'ਚ ਝੂਟੇ ਦਵਾਉਣੇ ਆ। ਉਸ ਤੋਂ ਬਾਅਦ ਇਹਨਾਂ ਦੇ ਭੱਤੇ ਵਧਾਉਣੇ ਆ, ਇਹਨਾਂ ਦੀ ਤਨਖਾਹਾਂ ਵਧਾਉਣੀਆਂ ਨੇ। ਆਹੀ ਇਹਨਾਂ ਦਾ ਮੋਟਿਵ ਆ ਇਹਨਾਂ ਦਾ। ਤੀਜੇ ਕੁ ਦਿਨ ਭਗਵੰਤ ਮਾਨ ਜੀ ਕਹਿੰਦਾ, ਸਾਡੀ ਬਿੱਲੀ ਸਾਨੂੰ ਹੀ ਮਿਆਉ ਮਿਆਉ। ਆਹ ਕਹਾਵਤ ਤੁਸੀਂ ਸੁਣੀ ਹੋਣੀ ਆ। ਭਗਵੰਤ ਮਾਨ ਤੀਜੇ ਦਿਨ ਚਲੇ ਜਾਂਦੇ ਉੱਥੇ ਪੱਲਾ ਅੱਡ ਕੇ, ਕਹਿ ਦਿੰਦੇ ਨੇ ਕਰਜ਼ਾ ਵਧਾਓ ਜੀ।
ਪੰਜਾਬ ਦਾ ਕਰਜ਼ਾ ਹੋਰ ਵਧਾਓ, ਸਾਨੂੰ ਕਰਜ਼ੇ ਦੀ ਲੋੜ ਆ। ਕਦੇ ਨਹੀਂ ਕਹਿੰਦੇ ਵੀ ਇੱਥੇ ਹਸਪਤਾਲ ਬਣਾ ਦਈਏ ਜੀ ਆਪਾਂ, ਕਿਉਂਕਿ ਦੇਖੋ ਜੀ ਕੇਂਦਰ ਦੀ ਸਰਕਾਰ ਕਿੰਨੇ ਫੰਡ ਦੇ ਰਹੀ ਆ, ਉਹ ਤਾਂ ਫੰਡ ਦੇ ਸਕਦੀ ਆ, ਲਾਉਣੇ ਤਾਂ ਇਹਨਾਂ ਨੇ ਆ, ਸਾਰੇ ਖਾਈ ਜਾਂਦੇ ਆ। ਰਾਸ਼ਨ ਕਾਰਡ ਇਹਨਾਂ ਨੇ ਕੱਟ ਤੇ ਕਰਾ ਸਾਰੇ। ਮੈਂ ਗਰੇਵਾਲ ਸਾਹਿਬ ਜੀ ਦਾ ਧੰਨਵਾਦ ਕਰਦਾ ਵਾਂ, ਵਿੱਕੀ ਚੌਧਰੀ ਦਾ ਧੰਨਵਾਦ ਕਰਦਾ ਵਾਂ ਜਿਹੜੇ ਵਿਚੋਲੇ ਦਾ ਰੋਲ ਅਦਾ ਕੀਤਾ, ਤੇ ਆਪਣੇ ਵਿਜੇ ਜੈਨ ਦਾ ਕਰਦਾ ਵਾਂ। ਸਭ ਤੋਂ ਵਧੀਆ ਗੱਲ ਮੈਨੂੰ ਮੇਜਰ ਭਾਜੀ ਦੇਤਾ ਸਾਡੇ ਇਲਾਕੇ ਦੇ ਨਿਕਲਾ, ਇਹਨਾਂ 'ਚ ਬਲ ਫੇਰ ਹੈ ਨਹੀਂ ਕਿਤੇ, ਬਲ ਫੇਰ ਵਾਲਾ ਬੰਦਾ ਮੇਰੇ ਨਾਲ ਚੱਲਦਾ ਹੀ ਨਹੀਂ ਸੀ ਕਹਿੰਦਾ ਵਾ।
ਟੀਟੂ ਜੀ,
ਹਾਂਜੀ,
ਪਹਿਲਾਂ ਕਿਹੜੀ ਪਾਰਟੀ 'ਚ ਸੀਗੇ?
ਪਹਿਲਾਂ ਜੀ ਪਾਰਟੀ ਮੈਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ ਸੀਗਾ, ਤੇ ਹੁਣ ਛੱਡਣ ਦਾ ਤੁਸੀਂ ਕਾਰਨ ਪੁੱਛੋਗੇ ਮੈਨੂੰ ਪਤਾ ਹੀ ਹੈਗਾ। ਮੈਨੂੰ ਪਤਾ ਵਾ ਵੀ ਤੁਸੀਂ ਵੀ ਬੱਤੀਆਂ ਵੱਟ ਵੱਟ ਕੇ ਅੱਗੇ ਅੱਗੇ, ਹਾਂ ਗੱਲ ਤੁਸੀਂ ਮੈਨੂੰ ਪਤਾ ਹੋਰ ਕੀ ਤੋਰਨੀ, ਮੈਨੂੰ ਪਤਾ ਹੀ ਆ।
ਨਹੀਂ, ਉਹ ਤਾਂ
ਹੁਣ ਪਾਰਟੀ ਦਾ ਮਤਲਬ ਕੀ ਹੁੰਦਾ ਵਾ? ਵਿਰੋਧੀ ਪਾਰਟੀ ਦਾ ਮਤਲਬ ਹੁੰਦਾ ਵਾ ਮੁੱਦੇ ਨੂੰ ਚੱਕਣਾ, ਸਰਕਾਰ ਨੂੰ ਜਗਾਉਣਾ। ਆਹ ਅਕਾਲੀ ਕੀ ਕਰ ਰਹੇ ਆ? ਫਲਾਨੀ ਬੀਬੀ ਹਟਾ ਦੀ, ਘਰ ਵਾਪਸੀ, ਫਲਾਨੀ ਹਟ ਗਈ, ਘਰ ਵਾਪਸੀ। 3 ਸਾਲਾਂ ਤੋਂ ਆਹੀ ਹੋ ਰਿਹਾ ਵਾ। ਇਹਨਾਂ ਕੋਲ ਤਾਂ ਵੱਡੇ ਵੱਡੇ ਗਨਮੈਨ ਹੈਗੇ ਆ, ਸਾਡੇ ਕੋਲ ਭਾਈ ਗਨਮੈਨ ਹੈ ਨਹੀਂ। ਅਸੀਂ ਤਾਂ ਆਮ ਘਰਾਂ ਵਿੱਚ ਜਾਂਦੇ ਆ, ਸਾਨੂੰ ਲੋਕੀ ਸਾਡੇ ਨਾਲ ਕੁੱਤੇ ਖਾਣੀ ਕਰਦੇ ਆ। ਉਹੀ ਗੱਲਬਾਤ ਆ ਜਾਂਦੀ ਹੈ।
ਤੁਸੀਂ ਕਹਿੰਦੇ ਮਨਪ੍ਰੀਤ ਅਯਾਲੀ ਦੀ ਸੋਚ ਤੋਂ ਮੈਂ ਅਕਾਲੀ ਦਲ 'ਚ ਸ਼ਾਮਲ ਹੋਇਆ, ਨਾ ਕਿ ਮੈਂ ਅਕਾਲੀ ਦਲ।
ਦੇਖੋ ਜੀ, ਇਕੱਲੀ MLA ਦੀ ਸੋਚ ਨਾਲ ਨਹੀਂ ਆਪਾਂ ਚੱਲ ਸਕਦੇ ਫਿਰ, ਜਦੋਂ ਆਪਾਂ ਪਾਰਟੀ ਜੁਆਇਨ ਆਪਾਂ ਕਰਨੀ ਹੈ। ਹੁਣ ਆਪਾਂ MLA ਸਾਹਿਬ ਕੋਈ ਗੱਲ ਨਹੀਂ ਆ, ਆਪਦਾ ਕੰਮ ਕਰੀ ਜਾਂਦੇ ਨੇ ਉੱਥੇ, ਕੋਈ ਗੱਲ ਨਹੀਂ ਜਿਵੇਂ ਵੀ ਹੈਗਾ ਵਾ। ਮੈਂ ਇੱਕ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਵਾਂ ਵੀ ਜਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਸੀਗੀ, ਬੜੀ ਹਾਲਤ ਉਹਨਾਂ ਦੀ ਖਸਤਾ ਸੀਗੀ। ਮੈਂ ਆਪਦੇ ਯਤਨਾਂ ਸਦਕੇ ਕਰਾਂ ਆਪਣਾ ਮੈਂ ਯੋਗਦਾਨ ਪਾਇਆ, ਇਹਨਾਂ ਨੂੰ ਇੱਕ MLA ਮੈਂ ਬਣਾਉਣ ਵਿੱਚ ਮੇਰਾ ਯੋਗਦਾਨ ਸੀਗਾ। ਮੈਨੂੰ ਕੋਈ ਗੁੱਸਾ ਗਿਲਾ ਨਹੀਂ ਆ। ਮੈਂ 2 ਸਾਲ ਪਾਰਟੀ ਦੇ ਵਿੱਚ ਰਿਹਾ ਵਾਂ, ਮੈਂ ਪਾਰਟੀ ਛਵੀ ਨੂੰ ਖਰਾਬ ਨਹੀਂ ਕੀਤਾ। ਹੁਣ ਵੀ ਮੈਂ ਗਰੇਵਾਲ ਸਾਹਿਬ ਨੂੰ ਬੇਨਤੀ ਕਰਦਾ ਵਾਂ ਵੀ ਜੇ ਅਸੀਂ ਕੋਈ ਗਲਤੀ ਕਰਦੇ ਹਾਂ, ਸਾਡੇ ਕੰਨ ਜ਼ਰੂਰ ਖਿੱਚਣੇ ਆ, ਕਿਉਂਕਿ ਇਹਨਾਂ ਨੂੰ ਤਜਰਬਾ ਹੈ, ਸਾਨੂੰ ਤਜਰਬਾ ਹੈ ਨਹੀਂ ਕਿਰਾ। ਅੱਜ ਸਾਨੂੰ ਘੂਰਨਗੇ ਅਸੀਂ, ਯਾਨੀ ਕਹਿਣ ਦਾ ਭਾਵ ਜੇ ਸਾਡੇ ਗਲਤੀਆਂ ਦੇ ਗਰੇਵਾਲ ਸਾਹਿਬ ਤੁਸੀਂ ਹੱਲਾਸ਼ੇਰੀ ਦੇਣ ਲੱਗ ਗਏ, ਫਿਰ ਕੱਲ੍ਹ ਨੂੰ ਅਸੀਂ ਵੀ ਫਿਰ ਡਾਕੇ ਮਾਰਾਂਗੇ, ਚੋਰ ਚੋਰੀ ਕਰਾਂਗੇ।
ਤੁਸੀਂ ਅਕਾਲੀ ਦਲ ਦਾ ਜ਼ਿਕਰ ਕਰਤਾ, ਰਵਨੀਤ ਬਿੱਟੂ ਭਾਜਪਾ ਦੇ ਵਿੱਚ ਨੇ।
ਹਾਂਜੀ
ਤੁਸੀਂ ਅਕਸਰ ਕਹਿੰਦੇ ਸੀ ਰਵਨੀਤ ਬਿੱਟੂ ਦਾ ਮੈਂ ਅਕਸਰ ਵਿਰੋਧ ਕਰਦਾ ਰਹਾਂਗਾ, ਹੁਣ ਰਵਨੀਤ ਬਿੱਟੂ ਦੇ ਨਾਲ ਨੇ ਟੀਟੂ ਬਾਣੀਆ ਜਾਂ ਵਿਰੋਧ ਕਰਦੇ?
ਦੇਖੋ ਜੀ, ਹੁਣ ਤਾਂ ਤੁਸੀਂ ਬੱਤੀਆਂ ਬਣਾ ਬਣਾ ਕੇ ਹੋਰ ਹੀ ਮੂੰਹ ਚ ਪਾਉਣ ਲੱਗ ਗਏ, ਬਾਹਰ ਚ ਲੈ ਲਿਓ ਇੰਟਰਵਿਊ।
ਨਹੀਂ ਨਹੀਂ ਜੀ, ਨਹੀਂ ਜੀ, ਹੁਣ ਜੀ
ਅੱਜ ਆ ਇੱਥੇ ਤੱਕ ਸੀਮਤ ਰੱਖੋ ਕਰਾ।
ਜਵਾਬ ਜਵਾਬ ਸਰ, ਜਵਾਬ ਦੇ ਦਿਓ,
ਨਹੀਂ, ਪਰ ਤੁਸੀਂ ਸਵਾਲ ਤਾਂ BJP 'ਚ ਹੈ
ਦੇਖੋ ਜੀ ਰਵਨੀਤ,
ਜਵਾਬ ਦੇ ਦਿਓ, ਜਵਾਬ ਜੀ।
ਨਾ।
ਦੇਖੋ ਜੀ,
ਤੁਸੀਂ ਗਰੇਵਾਲ ਸਾਹਿਬ ਦੇ ਕਹੇ ਤੇ ਤੁਸੀਂ ਕਿਹਾ ਜੁਆਇਨ ਕਰ ਲਿਆ, ਉਹ ਸਾਨੂੰ ਸਿਖਾਉਣਗੇ, ਪਰ ਰਵਨੀਤ ਬਿੱਟੂ ਵੀ BJP ਦੇ ਲੀਡਰ ਨੇ, ਕੀ ਉਹਨਾਂ ਨਾਲ ਆਈਡੀਓਲੋਜੀ ਤੁਹਾਡੀ ਮਿਲ ਗਈ?
ਦੇਖੋ ਜੀ, ਗਰੇਵਾਲ ਸਾਹਿਬ ਵੀ ਕਹਿੰਦੇ ਸੀਗੇ ਜਿਹੜਾ ਬੰਦਾ BJP ਦੀ ਸੋਚ 'ਚ ਆ ਗਿਆ ਉਹ ਸਾਡਾ ਹੀ ਆ ਜੀ। ਹੁਣ ਕਈ ਵਾਰ ਬੱਚਾ ਹੁਣ ਨਹੀਂ ਕੋਈ ਬਿੱਟੂ ਭਾਜੀ ਕੋਈ ਗੱਲ ਨਹੀਂ, ਮੇਰਾ ਵੱਡਾ ਭਰਾ ਵਾ ਪਹਿਲਾਂ ਵੀ ਆ, ਤੁਹਾਨੂੰ ਪਤਾ ਵੀ ਸਭ ਤੋਂ ਵੱਧ ਮੈਂ ਧਰਨੇ ਲਾਏ ਆ ਉਹਨਾਂ ਦੇ ਖਿਲਾਫ, ਮੈਂ ਚੋਣਾਂ ਲੜੀਆਂ ਨੇ ਤੇ ਮੈਂ ਭਾਂਡੇ ਸਾਰੇ ਵੇਚਤੇ।
ਹੁਣ ਸਮਝੌਤਾ ਹੋ ਗਿਆ ਰਵਨੀਤ ਬਿੱਟੂ।
ਰਵਨੀਤ ਬਿੱਟੂ ਦੇ ਚੋਣ ਲੜਦੇ ਲੜਦੇ ਮੈਂ ਭਾਂਡੇ ਸਾਰੇ
ਤੁਸੀਂ ਤਾਂ ਪੈਸਿਆਂ ਦਾ ਵੀ ਜ਼ਿਕਰ ਕੀਤਾ ਸੀ ਕਿ ਅਸੀਂ ਬੁੱਢੇ ਨਾਲੇ ਦੇ ਪੈਸੇ ਜਿਹੜੇ ਆ।
ਬੁੱਢੇ ਨਾਲ ਦੇ ਉਹ ਤਾਂ ਗੱਲ ਹੋਈ ਸੀ, ਬਾਅਦ ਚ ਦੱਸ ਦਾਂਗੇ। ਹੁਣ ਕੱਲ੍ਹ ਨੂੰ ਸਾਰੇ ਕੋਲ ਇੱਥੇ ਖੋਲੀ ਜਾਂਦਾ ਤੂੰ ਤਾਂ ਇਹ ਕਹਿੰਦਾ ਵੀ ਅੱਜ ਹੀ ਪਾਰਟੀ ਜੁਆਇਨ ਕਰਾਓ ਤੇ ਅੱਜ ਹੀ ਟੀਟੂ ਬਾਣੀ ਨੂੰ ਬਾਹਰ ਕਢਾਓ, ਤੁਹਾਡੇ ਨਾਲ ਇਹੀ ਮਕਸਦ ਬਣਿਆ ਹੋਇਆ ਵਾ। ਉਹ ਪੈਸੇ ਦਾ ਹਿਸਾਬ ਦਾ ਵੀ ਆਪਾਂ ਕਰ ਲਾਂਗੇ।
ਪੈਸੇ ਤਾਂ ਜਿਹੜੇ ਪਹਿਲਾਂ ਵੀ ਆਏ ਆ, ਕੇਂਦਰ ਵੱਲੋਂ ਹੀ ਆ ਰਹੇ ਆ ਜੀ। ਆਪਣੇ ਭਗਵੰਤ ਮਾਨ ਦੇ ਯਾਨੀ ਕੋਲ ਦਾ ਕੁਝ ਵੀ ਹੈ ਨਹੀਂ ਗਾ। ਆਹ ਤਾਂ ਇੱਕ ਕਿਸਮ ਦਾ ਸਾਡੇ ਨਾਲ ਡਰਾਮਾ ਹੋ ਗਿਆ ਵਾ ਲੋਕਾਂ ਨੂੰ ਗੁੰਮਰਾਹ ਕਰਕੇ। ਤੇ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਗਰੇਵਾਲ ਸਾਹਿਬ ਬੈਠੇ ਆ, ਮੈਂ ਇਹਨਾਂ ਦੀ ਸੋਚ ਮੈਂ ਇਹਨਾਂ ਦੀ ਪੜ੍ਹੀ ਆ, ਅਸੀਂ ਇੱਕ ਘੰਟਾ ਗੱਲਾਂ ਕੀਤੀਆਂ ਨੇ। ਜਿਹੜੇ ਗਰੇਵਾਲ ਸਾਹਿਬ ਨੇ ਆਹ ਵੀ ਕਿਸਾਨਾਂ ਦੇ ਬਹੁਤ ਯਾਨੀ ਇਹਨਾਂ ਨੂੰ ਤਕਲੀਫਾਂ ਹੁੰਦੀਆਂ ਨੇ, ਜੋ ਕਿਸਾਨ ਦੁਖੀ ਹੁੰਦੇ ਆ ਵਾ। ਕਈ ਵਾਰ ਨਾ ਕੋਈ ਗੱਲ ਸਮਝਣ ਦੇ ਵਿੱਚ ਜਿਹੜੇ ਆ ਜਥੇਬੰਦੀ ਦੇ ਜਿਹੜੇ ਲੀਡਰ ਜੇ ਆ ਨਾ, ਆ ਚੰਗੀ ਗੱਲ ਦੱਸਦੇ ਨਹੀਂ। ਜੇ ਕਿਸਾਨ ਪੈਰਾਂ ਤੇ ਖੜ੍ਹਾ ਹੋ ਗਿਆ, ਜਥੇਬੰਦੀ ਦੇ ਜਿਹੜੇ ਵੱਡੇ ਲੀਡਰ ਨੇ ਕਰਾ, ਉਹਨਾਂ ਦੇ ਪੈਰ ਯਾਨੀ ਕਹਿਣ ਦਾ ਭਾਵ ਉਹਨਾਂ ਦੇ ਹੱਥ ਕੁਛ ਨਹੀਂ ਰਿਹਾ। ਆ ਤਾਂ ਗਰੇਵਾਲ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਕਿਸਾਨਾਂ ਦਾ ਅੰਨ ਖਾਂਦੇ, ਇਹਨਾਂ ਦੀ ਬੜੀ ਵਧੀਆ ਸੋਚ ਕਿਸਾਨਾਂ ਦੇ ਪ੍ਰਤੀ, ਪਰ ਆਹ ਸੰਭਵ ਫਿਰ ਹੋ ਸਕਦਾ ਵਾ ਜਦੋਂ ਸਾਡੀ ਸਰਕਾਰ ਇੱਥੇ ਆਊਗੀ। ਅਸੀਂ ਜਿੰਨੇ ਵੀ ਅਸੀਂ ਪੈਸੇ ਇੱਕ ਇੱਕ ਦੇ ਰਹੇ ਹਾਂ, ਮੈਨੂੰ ਦੱਸਿਆ ਇਹਨਾਂ ਨੇ ਕਾਫੀ ਸਿਲਾਈ ਬਾਰੇ ਵੀ ਦੱਸਿਆ ਵਾ ਵੀ ਇੱਥੇ ਪੈਸੇ ਆ ਰਹੇ ਆ, ਇੱਥੇ ਬੱਚਿਆਂ ਨੂੰ ਅਸੀਂ ਸਿਖਾ ਰਹੇ ਹਾਂ, ਪਰ ਜਿੰਨੇ ਵੀ ਪੈਸੇ ਆਉਂਦੇ ਨੇ ਆਹ ਭਗਵੰਤ ਮਾਨ ਜੀ ਕਾਲਾ ਮਾਲਾ ਕਰੀ ਜਾਂਦਾ ਵਾ, ਪਤਾ ਨਹੀਂ ਲੱਗਦਾ ਕਿੱਥੇ ਜਾਂਦੇ।
ਉਹ ਹਰਿਆਣੇ ਦੇ ਵਿੱਚ ਜਿਹੜੇ ਇਲੈਕਸ਼ਨ ਹੋ ਰਹੇ ਆ, ਉੱਥੇ ਭਗਵੰਤ ਮਾਨ ਸਾਹਿਬ ਗਏ ਆ ਲਗਾਤਾਰ।
ਜਾਈ ਜਾਵੇ ਜੀ ਕਿਰਾ। ਭਗਵੰਤ ਮਾਨ ਨੇ ਤਾਂ ਜੀ ਬੇੜਾ ਗਰਕ ਕਰਤਾ ਜੀ ਸਾਡੇ ਪੰਜਾਬ ਦਾ ਕਰਾ। ਇੱਕ NOC ਦਾ ਨਹੀਂ ਪਤਾ ਲੱਗਦਾ। ਰੋਜ਼ ਇੱਥੇ ਵਿਧਾਨ ਸਭਾ ਦੇ ਵਿੱਚ ਆਪਣੀ ਗੱਲਬਾਤ ਹੁੰਦੀ ਆ ਵੀ NOC ਲਾਗੂ ਕਰਤੀਆਂ ਨੇ ਕਰਾ, ਹੁਣ NOC ਦੀ ਲੋੜ ਨਹੀਂ ਆ। ਉੱਥੇ ਤਹਿਸੀਲਦਾਰ ਕੋਲ ਜਾਂਦੇ ਆ, NOC ਦੀ ਲੋੜ ਪੈਂਦੀ ਆ। ਇਹਨਾਂ ਕੋਲ ਕੰਮ ਚੱਲ ਨਹੀਂ ਰਿਹਾ ਜੀ। ਇਹਨਾਂ ਕੋਲ ਤਜਰਬੇਕਾਰ ਬੰਦੇ ਹੈ ਨਹੀਂ ਕਿਰਾ, ਉਹ ਨਵੇਂ ਨਵੇਂ ਬੰਦੇ ਸੀਗੇ।
ਕਿੰਨੇ ਸਾਥੀ ਤੁਹਾਡੇ ਸ਼ਾਮਲ ਹੋਏ ਨੇ ਅੱਜ?
ਹਾਂਜੀ।
ਕਿੰਨੇ ਸਾਥੀ ਸ਼ਾਮਲ ਹੋਏ ਅੱਜ?
ਸ਼ਾਮਲ ਤਾਂ ਜੀ ਜਦੋਂ ਟੀਟੂ ਬਾਣੀਆ ਤੇ ਗਰੇਵਾਲ ਸਾਹਿਬ ਆ ਜਾਣ ਤਾਂ ਪੂਰਾ ਪੰਜਾਬ ਹੀ ਸ਼ਾਮਲ ਹੋ ਗਿਆ, ਪੂਰਾ ਹਲਕਾ ਦਾਖਾ ਵਗੈਰਾ। ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਗਰਾਉਂ ਦੇ ਵਿੱਚ ਵੀ MLA BJP ਦਾ ਹੋਊਗਾ, ਹਲਕੇ ਦਾਖੇ ਦੇ ਵਿੱਚ ਵੀ MLA BJP ਦਾ ਹੋਊਗਾ ਤੇ ਇੱਥੇ ਮੇਅਰ ਵੀ ਬਣਾਵਾਂਗੇ। ਅਸੀਂ ਉਹ ਕੰਮ ਨਹੀਂ ਕਰਦੇ ਵੀ ਟੀਟੂ ਬਾਣੀਆ ਨੂੰ ਅਹੁਦਾ ਨਹੀਂ ਮਿਲਿਆ। ਜਿਵੇਂ ਬੈਂਸਾਂ ਦੀ ਗੱਲ ਕਰ ਲਓ, ਪਹਿਲਾਂ ਕਹਿੰਦੇ ਸੀ Ludhiana ਦਾ ਮੇਅਰ ਬਣਾਵਾਂਗੇ ਜੀ ਕਿਰਾ, ਕਹਿੰਦੇ ਸੀ ਨਾ, ਫਿਰ ਇੱਥੇ ਜਲੰਧਰ ਵੀ ਕਰਕੇ ਆਏ ਆ, ਟਿਕਟ ਨਹੀਂ ਮਿਲੀ ਤਾਂ ਕਹਿੰਦੇ ਕਾਂਗਰਸ ਬਣੀ ਹੋ ਗਏ। ਸਾਡਾ ਉਹ ਨਹੀਂ ਆ, ਅਸੀਂ ਇੱਥੇ ਅਹੁਦੇ ਲੈਣ ਨਹੀਂ ਆਏ। ਮਰਨਾ ਇੱਕ ਦਿਨ ਸੱਚਾ, ਹਾਂ, ਸੱਚ ਬੋਲ ਬੋਲ ਕੇ ਮਰਾਂਗੇ। ਜਿੱਦਣ ਵੀ ਮਰੇ ਅਸੀਂ ਸੱਚ ਬੋਲ ਕੇ ਮਰਾਂਗੇ, ਕਿਉਂਕਿ ਗਰੇਵਾਲ ਸਾਹਿਬ ਵੀ ਸੱਚ ਹੀ ਜ਼ਿਆਦਾ ਬੋਲਦੇ ਆ ਤੇ ਮੈਂ ਵੀ ਮਗਰ ਮਗਰ ਲੱਗ ਕੇ ਇਹਨਾਂ ਦੇ ਵਿੱਚ ਸੱਚ ਬੋਲ ਜਾਂਦਾ ਕਈ ਵਾਰੀ ਕਰਾ। ਸੱਚ ਤੇ ਕੱਚ ਚੁੱਭਦਾ ਬਹੁਤ ਆ ਤੇ ਚੁੱਭੂਗਾ ਵੀ ਕਰਾ। ਤੇ ਮੈਂ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਅਸੀਂ ਸਾਰੀ BJP party ਤੁਹਾਡੇ ਨਾਲ ਆ ਤੇ ਕੋਈ ਵੀ ਦੁੱਖ ਤਕਲੀਫ ਅਸੀਂ ਤੁਹਾਡੇ ਨਾਲ ਆ, ਪਰ ਇਹਨਾਂ ਤੋਂ ਬਚੋ ਜਿਹੜੇ ਤੁਹਾਨੂੰ ਗੁੰਮਰਾਹ ਕਰ ਰਹੇ ਆ।
ਓਕੇ ਜੀ।
ਬਹੁਤ ਅੱਛੇ ਕਰ ਲਓ ਜੀ।
ਗਰੇਵਾਲ ਸਾਹਿਬ ਜੀ।
ਠੀਕ ਹੈ, ਲੱਗ ਗਿਆ ਸਰ।
ਹਾਂਜੀ, ਗਰੇਵਾਲ ਸਾਹਿਬ ਸ਼ਾਮਲ ਹੋਏ ਟੀਟੂ ਬਾਣੀਆ ਜੀ, ਕਿੰਨੇ ਕੁ ਸਾਥੀ ਹੋਏ?
ਪਹਿਲਾਂ ਤਾਂ ਆਪ ਸਭ ਦਾ ਸਵਾਗਤ ਹੈ ਜੀ, ਤੁਸੀਂ ਸਮਾਂ ਕੱਢਿਆ। ਔਰ ਦੂਜੀ ਗੱਲ ਜਿਹੜੀ ਹੈ, ਅੱਜ ਜੈ ਪ੍ਰਕਾਸ਼ ਜੈਨ ਜੀ, ਟੀਟੂ ਬਾਣੀਆ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹਨਾਂ ਦੇ ਸਾਥੀ ਸਾਰੇ ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਦੀ ਸੋਚ ਤੇ ਪਹਿਰਾ ਦੇਣ ਲਈ ਸਾਡੇ ਨਾਲ ਜੁੜ ਬੈਠੇ ਨੇ। ਉਹਦੇ 'ਚ ਉਹਨਾਂ ਦਾ ਮੈਂ ਸਾਰਿਆਂ ਦਾ ਸਵਾਗਤ ਕਰਦਾ।
ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਨੇ ਸਾਨੂੰ ਏਕਾਤਮ ਮਾਨਵ ਦਰਸ਼ਨ ਦੀ ਸੋਚ ਦਿੱਤੀ ਹੈ, ਜਿਹੜੀ BJP ਲੈ ਕੇ ਚੱਲਦੀ ਹੈ। ਉਹ ਕੀ ਆ ਕਿ ਜਿਹੜਾ ਆਖਰੀ ਵਿਅਕਤੀ ਆ, ਜਦੋਂ ਤੱਕ ਜਿਹਦੇ ਸਿਰ ਤੇ ਛੱਤ ਨਹੀਂ, ਜਿਹਦੇ ਤਨ ਨੂੰ ਕੱਪੜਾ ਨਹੀਂ, ਜਿਹਦੇ ਪੇਟ ਨੂੰ ਰੋਟੀ ਨਹੀਂ, ਜਦੋਂ ਤੱਕ ਉਹਦਾ ਭਲਾ ਨਹੀਂ ਹੋਏਗਾ, ਉਦੋਂ ਤੱਕ ਦੇਸ਼ ਸਮਾਜ ਦਾ ਭਲਾ ਨਹੀਂ ਹੋ ਸਕਦਾ। ਉਸ ਸੋਚ ਨੂੰ ਲੈ ਕੇ ਅਸੀਂ ਸਾਰੇ ਚੱਲਦੇ ਹਾਂ। ਸਾਡੇ 'ਚ ਨਾ ਕੋਈ ਬੜਾ ਨਾ ਕੋਈ ਛੋਟਾ, ਇਹ ਭਾਜਪਾ ਦੀ ਸੋਚ ਆ ਔਰ ਇਸ ਤੇ ਹੀ ਪਹਿਰਾ ਦਿੰਦੇ ਹਾਂ ਅਸੀਂ ਪੂਰੇ ਦੇਸ਼ 'ਚ ਔਰ ਉਸੇ ਲਈ ਕੋਸ਼ਿਸ਼ ਕਰ ਰਹੇ ਹਾਂ। ਇਸੇ ਲਈ ਮੋਦੀ ਜੀ 80 ਕਰੋੜ ਲੋਕਾਂ ਨੂੰ ਦੇਸ਼ 'ਚ ਢਿੱਡ ਭਰਨ ਲਈ ਅਨਾਜ ਜਿਹੜਾ ਉਹਨਾਂ ਦੀ ਸਰਕਾਰ ਸਾਡੀ ਦੇ ਰਹੀ ਹੈ ਔਰ ਉਹ ਮਿਲ ਵੀ ਰਿਹਾ। ਕਈ ਜਗ੍ਹਾ ਉਹ ਅਲੱਗ ਗੱਲ ਆ ਕਿ ਸਟੇਟ ਗੌਰਮੈਂਟਸ ਦੇ ਥਰੂ ਜਾਣਾ ਹੁੰਦਾ, ਕਿਤੇ ਕੋਈ ਕਮੀਆਂ ਰਹਿ ਜਾਂਦੀਆਂ ਨੇ, ਉਹ ਕਮੀਆਂ ਵੀ ਜਦੋਂ ਪਤਾ ਲੱਗਦੀਆਂ ਉਹ ਵੀ ਦੂਰ ਕਰਾਂਗੇ। ਬਾਕੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅੰਦਰ ਵੀ ਜਗ੍ਹਾ ਜਗ੍ਹਾ ਸਾਡੀ ਮੈਂਬਰਸ਼ਿਪ ਵੀ ਚੱਲ ਰਹੀ ਹੈ ਔਰ ਲੋਕਾਂ ਦੇ ਨਾਲ ਅਸੀਂ ਸੰਪਰਕ ਕਰ ਰਹੇ ਹਾਂ। ਮੈਂ ਸਮਝਦਾ ਟੀਟੂ ਜੀ ਇਹ ਸਾਰੇ ਕੰਮ ਦੇ ਵਿੱਚ ਇਹਨਾਂ ਦੇ ਸਾਰੇ ਸਾਥੀ ਅੱਗੇ ਯੋਗਦਾਨ ਪਾਉਣਗੇ ਔਰ ਲੋਕਾਂ ਦੀ ਸੇਵਾ 'ਚ ਹਮੇਸ਼ਾ ਖੜੇ ਰਹਿਣਗੇ। ਮੈਂ ਇਹਨਾਂ ਦਾ ਸਵਾਗਤ ਕਰਦਾ ਸਾਰਿਆਂ। ਠੀਕ ਹੈ ਜੀ, ਹੋਰ ਕੋਈ ਪੁੱਛਣਾ ਤੁਸੀਂ?
ਸਰ, ਇਸ ਤੋਂ ਇਲਾਵਾ ਗੱਲ ਕਰੀਏ, ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਕਿਵੇਂ ਦੇਖਦੇ ਹੋ?
ਹਾਂਜੀ।
ਕਾਂਗਰਸ ਨੇ ਆਪਣੀ ਰਣਨੀਤੀ ਦਾ ਜ਼ਿਕਰ ਕੀਤਾ, ਭਾਜਪਾ ਆਪਣੀ ਰਣਨੀਤੀ ਦਾ ਜ਼ਿਕਰ ਕਰ ਰਹੀ ਹੈ, ਤਾਂ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜਾ ਰਸਤਾ ਹੈਗਾ ਉਹਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਉੱਠ ਰਹੇ ਨੇ।
ਦੇਖੋ, ਪਹਿਲੀ ਗੱਲ ਤਾਂ ਰਸਤਾ ਬੰਦ ਨਹੀਂ ਕੀਤਾ ਹੋਇਆ। ਪਹਿਲੀ ਗੱਲ ਇਹ ਸਮਝ ਲਓ, ਜਿਹੜੀ ਇਹ ਗੱਲ ਬੋਲਦੇ ਆ ਨਾ ਲੋਕ, ਇਹ ਝੂਠ ਬੋਲਦੇ ਆ, ਭਾਜਪਾ ਤੇ ਇਲਜ਼ਾਮ ਲਾਉਂਦੇ ਆ। ਸਿਰਫ ਟਰਾਲੀਆਂ ਜਿਹੜੀਆਂ ਨੇ, ਜਿਹੜੇ ਘਰ ਬਣੇ ਹੋਏ ਆ, ਉਹਨਾਂ ਨੂੰ ਲਿਜਾ ਕੇ, ਦਿੱਲੀ ਸਾਡੀ ਰਾਜਧਾਨੀ ਆ, ਉਹਦੇ 'ਚ ਬੈਠਣੀ ਉਸ ਦੀ ਮਨਾਹੀ ਆ। ਬਾਕੀ ਤਾਂ ਬੱਸਾਂ ਤੇ, ਕਾਰਾਂ ਤੇ, ਹੋਰ ਵਹੀਕਲਸ ਤੇ, ਸਾਰਿਆਂ ਤੇ ਜਾ ਸਕਦੇ ਆ, ਆ ਸਕਦੇ ਆ, ਖੁੱਲ੍ਹਾ ਇਹਨਾਂ ਨੂੰ। ਔਰ ਇਹ ਰੈਲੀ ਕਰਕੇ ਵੀ ਆਏ ਆ। ਉਸ ਤੋਂ ਬਾਅਦ ਜੇ ਕੋਈ ਗੱਲ ਕਹਿੰਦਾ, ਉਹ ਝੂਠ ਕਹਿੰਦਾ। ਪਹਿਲੀ ਗੱਲ ਇਹ ਹੈ, ਇਹ ਰਸਤਾ ਨਹੀਂ, ਇਹ ਰਸਤਾ ਤਾਂ ਜਾਣਬੁੱਝ ਕੇ ਇਹਨਾਂ ਨੇ ਇਸ ਤਰ੍ਹਾਂ ਕਰਕੇ ਇੱਥੇ ਹੀ ਬੈਠੇ ਹੋਏ ਆ। ਔਰ ਹੁੱਡਾ ਜੀ ਆਪਣੇ ਹਿਸਾਬ ਨਾਲ ਬਿਆਨ ਦਿੰਦੇ ਆ। ਪੋਲੀਟੀਸ਼ਨ ਜਿਹੜੇ ਆ, ਇਸ ਪਰਿਸਥਿਤੀ ਦਾ ਨਿਰਮਾਣ ਕਰਨ 'ਚ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਔਰ ਇਹਨਾਂ ਨੂੰ ਗੁੰਮਰਾਹ ਕਰਨ 'ਚ ਕਿਸਾਨਾਂ ਨੂੰ, ਉਹਨਾਂ ਦਾ ਹੱਥ ਆ। ਭਾਜਪਾ ਜਿਹੜੀ ਆ, ਮੈਂ ਤੁਹਾਨੂੰ ਇੱਕ ਅੱਜ ਹੋਰ ਚੀਜ਼ ਸੂਚਨਾ ਦੇ ਦਿੰਦਾ, ਬਹੁਤ ਜਲਦੀ ਵਿਚਾਰ ਚੱਲ ਰਿਹਾ। ਅੱਜ ਤੋਂ 3 ਦਿਨ ਪਹਿਲਾਂ ਸਾਡੇ ਖੇਤੀ ਮੰਤਰੀ ਜਿਹੜੇ ਨੇ ਭਾਰਤ ਸਰਕਾਰ ਦੇ, ਮਾਨਨੀय ਸ਼ਿਵਰਾਜ ਸਿੰਘ ਚੌਹਾਨ ਜੀ, ਪਹਿਲਾਂ ਮੁੱਖ ਮੰਤਰੀ ਰਹੇ ਮੱਧ ਪ੍ਰਦੇਸ਼ ਦੇ, ਉਹਨਾਂ ਦੀ ਮੀਟਿੰਗ ਹੋਈ ਹੈ 50 ਕਿਸਾਨ ਜਥੇਬੰਦੀਆਂ ਦੇ ਪ੍ਰਮੁੱਖਾਂ ਨਾਲ, ਲੀਡਰਾਂ ਨਾਲ। ਇਸੇ ਤਰ੍ਹਾਂ ਦੇਸ਼ ਦੇ ਅੰਦਰ 800 ਦੇ ਕਰੀਬ ਜਥੇਬੰਦੀਆਂ ਨੇ ਕਿਸਾਨਾਂ ਦੀਆਂ, ਉਹਨਾਂ ਨਾਲ ਵੀ ਮੀਟਿੰਗਾਂ ਕਰਕੇ, ਕਿਉਂਕਿ ਖੇਤੀ ਜਿਹੜੀ ਹੈ ਨਾ, ਉਹ ਜਿਹੜੀ ਇਹ ਗੱਲ ਕਰਦੇ ਆ, ਇਹ ਗਲਤ ਕਰਦੇ ਆ।
ਇਹ ਕਿਸੇ ਜਗ੍ਹਾ ਨਾਰੀਅਲ ਦੀ ਖੇਤੀ ਹੁੰਦੀ ਆ, ਕਿਸੇ ਜਗ੍ਹਾ ਕਾਜੂ ਦੀ ਹੁੰਦੀ ਆ, ਕਿਸੇ ਜਗ੍ਹਾ ਬਦਾਮ ਦੀ ਹੁੰਦੀ ਆ, ਕਿਸੇ ਜਗ੍ਹਾ ਝੋਨਾ ਹੁੰਦਾ, ਕਿਸੇ ਜਗ੍ਹਾ ਕਣਕ ਹੁੰਦੀ ਆ। ਇਹ ਸਭ ਅਲੱਗ-ਅਲੱਗ ਨੇ ਬਈ, ਸੁਣ ਲਓ ਧਿਆਨ ਨਾਲ। ਇਹ ਅਲੱਗ-ਅਲੱਗ ਖੇਤੀ ਦੇ ਤਰੀਕੇ ਨੇ ਔਰ ਹਰ 100 ਕਿਲੋਮੀਟਰ ਦੇ ਬਾਅਦ ਜ਼ਮੀਨ ਦੀ ਨੇਚਰ ਬਦਲ ਜਾਂਦੀ ਹੈ, ਪਾਣੀ ਦਾ ਲੈਵਲ ਬਦਲ ਜਾਂਦਾ ਔਰ ਬਾਕੀ ਹੋਰ ਵੀ ਚੀਜ਼ਾਂ ਦੀ ਜ਼ਰੂਰਤ ਅਲੱਗ-ਅਲੱਗ ਹੁੰਦੀ ਹੈ। ਇੱਕ ਜਗ੍ਹਾ ਪੂਰੀ ਇੱਕ ਮੁਸ਼ਤ ਇਸੇ ਕਰਕੇ ਜਿਹੜੀ ਖੇਤੀ ਨੀਤੀ ਬਣਾਉਣ ਦਾ ਕੰਮ ਆ ਜਾਂ ਖੇਤੀ ਦਾ ਜਿਹੜਾ ਸਬਜੈਕਟ ਆ, ਉਹ ਸਟੇਟ ਸਬਜੈਕਟ ਇਸੇ ਕਰਕੇ ਆ ਕਿ ਹਰ ਸਟੇਟ ਆਪਣੇ ਮੁਤਾਬਕ ਉਹਦੀ ਗੱਲਬਾਤ ਕਰੇ, ਉਸ ਨਾਲ ਉਹ ਖੇਤੀ ਨੀਤੀ ਦਾ ਨਿਰਮਾਣ ਕਰੇ। ਪਰ ਹੁਣ ਜਦੋਂ ਸਟੇਟ ਗਵਰਨਮੈਂਟ ਆਪਣਾ ਜਿਹੜਾ, ਦੇਖੋ, ਮੈਂ ਅੱਜ ਕਹਿਣਾ, ਹਰਿਆਣੇ ਦੇ ਲੋਕ ਦੇਖ ਲੈਣ, ਤੁਹਾਡੇ ਮਾਧਿਅਮ ਨਾਲ ਕਹਿ ਰਿਹਾ, ਪੰਜਾਬ ਦੇ ਅੰਦਰ ਸਰਕਾਰ ਆਮ ਆਦਮੀ ਪਾਰਟੀ ਦੀ, ਹਰਿਆਣੇ 'ਚ ਅਸੀਂ ਕਿੰਨੀਆਂ ਸੁਵਿਧਾਵਾਂ ਦਿੱਤੀਆਂ ਨੇ, ਉਸ ਦੀ ਪ੍ਰਸ਼ੰਸਾ ਨਹੀਂ ਕੋਈ ਕਰਦਾ, ਨਿੰਦਾ ਕਰਨ ਲੱਗੇ ਹੋਏ, BJP ਵਿਰੋਧੀ ਹੈ। BJP ਵਿਰੋਧੀ ਨਹੀਂ ਹੈ। BJP ਨੇ ਉੱਥੇ 23 ਫਸਲਾਂ ਤੇ MSP ਦੇ ਰੱਖੀ ਹੈ, ਠੀਕ ਹੈ? ਔਰ BJP ਨੇ ਉੱਥੇ ਆਲੂ ਤੇ ਆ ਜਿੰਨੀਆਂ ਹੋਰ ਸਬਜ਼ੀਆਂ ਨੇ ਇੱਥੇ ਰੁਲਦੀਆਂ ਨੇ, ਟਮਾਟਰ ਰੁਲਣ ਲੱਗ ਜਾਂਦੇ ਆ ਸੜਕਾਂ ਤੇ ਔਰ ਲਿਜਾਣ ਤੱਕ ਦਾ ਕਿਸਾਨ ਕੋਲ ਪੈਸਾ ਨਹੀਂ ਹੁੰਦਾ। ਜਿਹੜੀ ਭਰਪਾਈ ਯੋਜਨਾ ਕੀਮਤ ਦੀ, ਉਹ BJP ਨੇ, ਕੇਂਦਰ ਨੇ ਲਾਗੂ ਕੀਤੀ ਹੋਈ ਆ, ਉਹ ਪੈਸਾ ਉਹਨਾਂ ਨੂੰ ਦਿੰਦੇ ਆ। ਪੰਜਾਬ ਸਰਕਾਰ ਕਿਉਂ ਨਹੀਂ ਦਿੰਦੀ ਜਦੋਂ ਕੇਂਦਰ ਪੈਸਾ ਦਿੰਦਾ? ਇਹ ਨਹੀਂ ਆਪਦੀ ਗੱਲ ਕਰਦੇ। ਇਸ ਕਰਕੇ ਕਿਸਾਨ ਨੂੰ ਮੈਂ ਕਹਿੰਦਾ ਕਿ ਆਪਣਾ ਭਲਾ ਬੁਰਾ ਪਛਾਣੋ, ਅਸੀਂ ਤੁਹਾਡੇ ਨਾਲ ਆ। ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਆ। ਮੈਨੂੰ ਇੱਕੋ ਹੀ ਗੱਲ ਤੇ ਤਾਂ ਮੇਰੇ ਨਾਲ ਔਖੇ ਹੁੰਦੇ ਸੀ ਕਿ ਬਈ ਮੈਂ ਇਹੀ ਕਹਿੰਦਾ ਸੀ, ਸਾਡਾ ਪ੍ਰਧਾਨ ਮੰਤਰੀ ਕਿਸਾਨ ਹਿਤੂ ਆ, ਸਾਡੇ ਕਾਨੂੰਨ ਚੰਗੇ ਆ ਔਰ ਸਾਡੇ ਜਿਹੜੀ ਆ ਖੇਤੀ ਦਾ ਕਿਸਾਨਾਂ ਦੇ ਲਈ ਭਲਾ ਜਿਹੜਾ ਅਸੀਂ ਕਰਦੇ ਆ, ਉਹ ਸਾਡੇ ਦੂਜਿਆਂ ਨਾਲੋਂ ਬਿਹਤਰ ਆ। ਤਾਂ ਉਹਨਾਂ ਨੇ ਕਿਹਾ ਆ ਕਾਨੂੰਨਾਂ ਦਾ ਐਵੇਂ ਹੀ ਝਗੜਾ ਪਾ ਲੈਂਦੇ ਆ। ਜਦੋਂ ਇੱਕ ਵਾਰ ਹੱਥ ਜੋੜ ਕੇ ਵੀ ਅਸੀਂ ਤੁਹਾਨੂੰ ਸਮਝਾ ਨਹੀਂ ਪਾਏ, ਸਾਡੇ ਪ੍ਰਧਾਨ ਮੰਤਰੀ ਜੀ ਨੇ ਵਾਪਸ ਲੈ ਲਏ। ਲੋਕਾਂ ਨੂੰ ਗਲਤਫਹਿਮੀ ਪਾਉਣ ਲਈ ਇਹ ਕਾਨੂੰਨ ਲਾਗੂ ਕਰਨਗੇ, ਇਹਨੇ ਬਿਆਨ ਦਿੱਤਾ, ਉਹਨੇ ਦਿੱਤਾ, ਬਿਲਕੁਲ ਲਾਗੂ ਨਹੀਂ ਹੋਣਾ।
ਗਰੇਵਾਲ ਸਾਹਿਬ, ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ, ਪਿੰਡਾਂ ਦੇ ਵਿੱਚ ਭਾਜਪਾ ਕਿਸ ਤਰੀਕੇ ਦੇ ਨਾਲ ਸਰਵਾਈਵ ਕਰੂ, ਕਿਸ ਤਰੀਕੇ ਨਾਲ ਦੇਖਦੇ?
ਦੇਖੋ, ਪਹਿਲੀ ਗੱਲ ਤਾਂ ਇਹ ਸਿੰਬਲ ਤੇ ਨਹੀਂ ਹੋ ਰਹੀਆਂ ਚੋਣਾਂ, ਚੰਗੀ ਗੱਲ ਆ, ਅਸੀਂ ਵੀ ਇਸ ਹੱਕ 'ਚ ਹਾਂ, ਪਰ ਸਾਡੀ ਪ੍ਰੈਜ਼ੈਂਸ ਸਭ ਜਗ੍ਹਾ ਹੈਗੀ ਆ। ਸਾਡੇ ਲੋਕ ਤਿਆਰੀ ਕਰ ਰਹੇ ਆ ਔਰ ਲੋਕਾਂ ਦੀ ਸੇਵਾ ਕਰਨਗੇ ਉੱਥੇ, ਕਿਉਂਕਿ ਮਹਾਤਮਾ ਗਾਂਧੀ ਜੀ ਨੇ ਵੀ ਕਿਹਾ ਸੀ ਕਿ ਭਾਰਤ ਪਿੰਡਾਂ ਦਾ ਦੇਸ਼ ਆ, ਇਹਦੀ ਤਰੱਕੀ ਦਾ ਆਧਾਰ, ਇਹਦੇ ਵਿਕਾਸ ਦਾ ਆਧਾਰ ਪਿੰਡਾਂ ਤੋਂ ਹੀ ਬਣਦਾ। ਤਾਂ ਪਿੰਡਾਂ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ ਸੇਵਾ ਕਰਨ ਦੀ? ਪੰਚਾਇਤਾਂ। ਤੇ ਉਹ ਪੰਚਾਇਤਾਂ 'ਚ ਅਸੀਂ ਪਾਰਟੀਸਪੇਟ ਨਹੀਂ ਕਰਾਂਗੇ ਤਾਂ ਅਸੀਂ ਪਿੰਡਾਂ ਦੇ ਭਲੇ 'ਚ ਯੋਗਦਾਨ ਕਿੱਦਾਂ ਪਾਵਾਂਗੇ? ਮੈਂ ਤਾਂ ਸਾਰਿਆਂ ਨੂੰ ਕਹਿਣਾ ਕਿ ਮਿਲ ਕੇ ਆਮ ਸਹਿਮਤੀ ਨਾਲ ਪੰਚਾਇਤਾਂ ਬਣਾਓ ਔਰ ਮਿਲ ਕੇ ਵਿਕਾਸ ਦੇ ਕੰਮ ਕਰੋ। ਦੇਸ਼ ਸਾਰਿਆਂ ਦਾ ਹੀ ਹੈ। ਜੇ ਸੜਕ ਬਣੇਗੀ, ਇੱਕ ਸੜਕ ਦਾ ਨਿਰਮਾਣ ਹੋ ਗਿਆ, ਉਹ ਇਹ ਪੁੱਛਦੀ ਹੈ ਕਿਸੇ ਨੂੰ ਤੇਰੀ ਕਿਹੜੀ ਜਾਤੀ ਆ, ਕਿਹੜਾ ਤੇਰਾ ਵਰਗ ਆ, ਕਿਹੜਾ ਤੇਰਾ ਧਰਮ, ਤੂੰ ਅਮੀਰ ਆ ਜਾਂ ਗਰੀਬ ਆ? ਉਹ ਸਾਰਿਆਂ ਲਈ ਹੁੰਦੀ ਹੈ। ਇਸੇ ਤਰ੍ਹਾਂ ਮੋਦੀ ਜੀ ਨੇ ਇਸੇ ਕਰਕੇ ਕਿਹਾ, सबका साथ, सबका विकास, सबका विश्वास, सबका प्रयास।
ਅਸੀਂ ਉਸ ਮੁਤਾਬਕ ਕੰਮ ਕਰਦੇ ਹਾਂ ਔਰ ਉਹੀ ਸਾਡੀ ਨੀਤੀ ਰਹਿਣੀ ਹੈ। ਅਸੀਂ ਕਿਸੇ ਨਾਲ ਵੀ ਭੇਦਭਾਵ ਨਹੀਂ ਕਰਦੇ, ਨੋ ਡਿਸਕ੍ਰਿਮੀਨੇਸ਼ਨ, ਠੀਕ ਹੈ। ਇਸ
ਰਵਨੀਤ ਬਿੱਟੂ ਨੂੰ ਲੈ ਕੇ ਸਵਾਲ ਹੈ, Ludhiana ਸ਼ਹਿਰ ਮਹਿਸੂਸ ਕਰ ਰਿਹਾ ਹੈ ਕਿ ਰਵਨੀਤ ਬਿੱਟੂ Ludhiana ਨੂੰ ਜਿਹੜਾ ਛੱਡ ਗਏ।
ਦੇਖੋ, ਇਹ ਤੁਸੀਂ ਬਿੱਟੂ ਜੀ ਤੋਂ ਪੁੱਛੋ ਤਾਂ ਚੰਗੀ ਗੱਲ ਆ। ਉਹ ਮੋਦੀ ਜੀ ਨੇ ਔਰ ਅਮਿਤ ਸ਼ਾਹ ਜੀ ਨੇ ਔਰ ਸਾਡੀ ਪਾਰਟੀ ਨੇ ਮੰਤਰੀ ਬਣਾਏ ਨੇ, ਸਾਡੇ ਮਾਨਯੋਗ ਮੰਤਰੀ ਨੇ। ਮੈਂ ਕੋਈ ਕਮੈਂਟ ਨਹੀਂ ਕਰਨਾ, ਉਹ ਤੁਹਾਡੇ ਲੁਧਿਆਣੇ ਦੇ ਆ, ਤੁਸੀਂ ਇੱਥੇ ਪੁੱਛ ਸਕਦੇ ਹੋ।
ਲੁਧਿਆਣੇ ਦੇ ਸੀ, ਪਰ ਲੋਕ ਵਿਰੋਧੀ ਪਾਰਟੀ ਨੂੰ ਕਹਿ ਰਹੇ ਨੇ ਕਿ ਉਹ ਲੁਧਿਆਣੇ ਨੂੰ ਅਲਵਿਦਾ ਕਹਿ ਕੇ।
ਮੈਂ ਉਸ ਵਿਸ਼ੇ ਤੋਂ, ਮੇਰਾ ਵਿਸ਼ਾ ਨਹੀਂ ਹੈ, ਠੀਕ ਹੈ ਨਾ ਗੱਲ। ਅੱਜ ਦੀ ਆ ਬੜੀ ਖੁਸ਼ੀ ਦਾ ਕੰਮ ਆ ਕਿ ਨਵੇਂ ਲੋਕ ਸ਼ਾਮਲ ਹੋ ਰਹੇ ਆ ਔਰ ਉਹ ਆਪਦਾ ਅੱਛਾ ਕੰਮ ਕਰਨ, ਮੈਂ ਉਹਨਾਂ ਦਾ ਸਵਾਗਤ ਕਰਾਂ ਤੇ ਮੈਂ ਉਸ ਵਿਸ਼ੇ ਤੇ ਬੋਲਾਂ, ਤੇ ਜਦੋਂ ਜਦੋਂ ਕੋਈ ਮੌਕਾ ਮੈਨੂੰ ਆਊਗਾ ਨਾ, ਉਦੋਂ ਮੈਂ ਬੋਲੂੰਗਾ, ਜ਼ਰੂਰ ਗੱਲ ਕਰੂੰਗਾ, ਠੀਕ ਹੈ।
ਅੱਜ ਕਿੰਨੇ ਬੰਦੇ ਸ਼ਾਮਲ ਹੋਏ ਆ?
ਅੱਜ ਦੇਖੋ, ਬੜੀ ਖੁਸ਼ੀ ਦਾ ਦਿਹਾੜਾ, ਜਦੋਂ ਆਦਰਨੀਏ ਹਰਜੀਤ ਸਿੰਘ ਗਰੇਵਾਲ ਜੀ ਦੀ ਰਹਿਨੁਮਾਈ 'ਚ ਔਰ ਮੇਰੇ ਵੀਰ ਮੇਜਰ ਸਿੰਘ ਦੈਤਵਾਲ ਜੀ ਦੀ ਪ੍ਰੇਰਨਾ ਦੇ ਨਾਲ ਜੈ ਪ੍ਰਕਾਸ਼ ਜੈਨ ਜੀ, ਟੀਟੂ ਬਾਣੀਆ ਜੀ ਦੇ ਨਾਂ ਤੋਂ ਮਸ਼ਹੂਰ ਨੇ, ਆਪਣੇ ਬਹੁਤ ਸਾਰੇ ਸਾਥੀਆਂ ਦੇ ਨਾਲ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਆ। ਮੈਂ ਸਾਰਿਆਂ ਦਾ ਸਵਾਗਤ ਕਰਦਾ। ਦੇਖੋ, ਜਿਸ ਢੰਗ ਦੇ ਨਾਲ ਅੱਜ ਇੱਕ ਵਿਚਾਰਿਕ ਤੌਰ ਤੇ ਹਰ ਪੰਜਾਬੀ ਵਿਕਲਪ ਦੇ ਰੂਪ 'ਚ ਉਹਨੂੰ ਨਜ਼ਰ ਆ ਰਿਹਾ ਭਾਰਤੀ ਜਨਤਾ ਪਾਰਟੀ, ਜਿਸ ਢੰਗ ਦੇ ਨਾਲ ਪੰਜਾਬ ਦੇ ਨਾਲ ਧੱਕਾ ਹੋ ਰਿਹਾ, ਪੰਜਾਬ ਦੇ ਨਾਲ ਘਾਣ ਹੋ ਰਿਹਾ, ਹਰ ਖੇਤਰ ਦੇ ਵਿੱਚ ਪੰਜਾਬ ਪਿਛੜਦਾ ਜਾ ਰਿਹਾ, ਤਾਂ ਉਹਨਾਂ ਬਹੁਤ ਸਾਰੇ ਸਵਾਲ ਮੇਰੇ ਵੀਰ ਨੇ, ਟੀਟੂ ਜੀ ਨੇ ਵੀ ਚੱਕੇ ਨਾ, ਬਈ ਕਿਸੇ ਦੀ ਨਜ਼ਰ ਨਹੀਂ ਉਹਨਾਂ ਦੇ ਉੱਤੇ ਜਾਂਦੀ, ਸਰਕਾਰ ਭੁੱਲ ਚੁੱਕੀ ਹੈ ਉਹਨਾਂ ਚੀਜ਼ਾਂ ਨੂੰ। ਸੋ ਅੱਜ ਇਹ ਭੁਗਤ ਕੌਣ ਰਿਹਾ? ਪੰਜਾਬ ਦੀ ਜਨਤਾ। ਔਰ ਪੰਜਾਬ ਦੀ ਜਨਤਾ, ਪੰਜਾਬ ਦੀ ਰਹਿਨੁਮਾਈ ਕਰਨ ਵਾਲੇ ਸਾਰੇ ਇਸ ਗੱਲ ਤੋਂ ਖਫਾ ਨੇ ਔਰ ਉਹਨਾਂ ਨੂੰ ਵਿਕਲਪ ਦੇ ਰੂਪ 'ਚ ਮਾਨਨੀय ਨਰਿੰਦਰ ਮੋਦੀ ਜੀ ਔਰ ਭਾਰਤੀ ਜਨਤਾ ਪਾਰਟੀ ਨਜ਼ਰ ਆ ਰਹੀ ਆ ਔਰ ਅੱਜ ਦਾ ਇਹ ਜੁਆਇਨਿੰਗ ਵੀ ਇਸ ਗੱਲ ਨੂੰ ਦਰਸਾਉਂਦੀ। ਸੋ ਮੈਂ ਜਿਨ੍ਹਾਂ ਭਰਾਵਾਂ ਨੇ ਅੱਜ ਜੁਆਇਨ ਕੀਤਾ, ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ, ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ।
ਠੀਕ ਹੈ।